ਚਪੇੜ ਮਾਰੂੰਗਾ ਤੇਰੇ, ਸਿੱਧੀ ਹੋ। ਮੇਰੀ ਗੱਲ ਸੁਣ, ਮੇਰੀ ਗੱਲ ਸੁਣ। ਉਹ ਯਾਰ, ਹੈਲੋ, ਮੇਰੀ ਗੱਲ ਸੁਣ। ਮੈਨੂੰ ਨਾ ਯਾਰ ਬਾਹਰੋਂ ਉਹ ਮੰਮੀ ਨੇ ਦੋ ਗੱਲਾਂ ਬਾਤ ਦੱਸਤੀਆਂ, ਨਾਲੇ ਨਾ ਮੇਰਾ ਦੋਸਤ ਕੋਈ ਟੱਕਰ ਗਿਆ, ਉਹਦੀ ਲੜਾਈ ਜੀ ਹੋਈ ਸੀ, ਤੋ ਉਹਨੇ ਵੀ ਗੱਲਾਂ ਦੀਆਂ ਦੱਸਦੀਆਂ, ਮੈਨੂੰ ਗੁੱਸਾ ਜਿਹਾ ਆਇਆ ਸੀਗਾ। ਤੂੰ ਐਵੇਂ ਦਿਮਾਗ ਤੇ ਨਾ ਇਹੋ ਜਿਹੀ ਗੱਲ ਲਾਈ। ਮੈਂ ਤੂੰ ਯਾਰ ਮੈਂ ਨਹੀਂ ਬੋਲੀ ਤੈਨੂੰ ਆਖਿਆ, ਠੀਕ ਆ?
ਤੁਸੀਂ ਤੇ ਮੈਨੂੰ ਚਪੇੜ ਮਾਰਨ ਤੱਕ ਗਏ।
ਮਾਰੀ ਨਹੀਂ ਨਾ?
ਨਹੀਂ ਅੱਬਾ।
ਆਹੋ, ਫਿਰ ਟੈਨਸ਼ਨ ਨਾ ਲੈ, ਰੋ ਨਾ, ਠੀਕ ਆ? ਮੈਂ
ਤੈਨੂੰ ਹੋ ਵੀ ਜਾਂਦਾ ਵਾ।
ਕੁਛ ਨਹੀਂ ਹੋਇਆ ਮੈਨੂੰ, ਮੈਂ ਠੀਕ ਆ, ਠੀਕ ਆ?
ਠੀਕ ਵਾ।
ਆ ਮੈਂ ਡੰਗਰਾਂ ਵੱਲ ਵੇਖਾਂ, ਮੈਂ ਸਵੇਰ ਦਾ ਗਿਆ, ਮੈਂ ਪੱਠੇ ਪੁੱਠੇ ਪਾਉਣੇ ਆ ਹਲੇ ਹੈਂ। ਚੱਲ ਚੁੱਪ ਕਰ, ਚੁੱਪ ਕਰ, ਰੋ ਨਾ, ਰੋ।
ਮੈਂ ਤਾਂ ਸਗੋਂ ਤੁਹਾਨੂੰ ਪਾਣੀ ਪੁੱਛਣ ਲੱਗੀ।
ਚੱਲ ਮੈਂ ਮੈਂ ਮੰਮੀ ਨੂੰ ਕਹਿ ਦਿੰਦਾ ਵਾਂ, ਮੈਂ ਪਾਣੀ ਵੀ ਲੈਣਾ ਵਾ। ਮੰਮੀ ਨੂੰ ਕਹਿੰਦਾ ਤੇਰੇ ਲਾਗੇ ਆਵੇ, ਚੱਲ ਗੱਲਾਂ ਬਾਤਾਂ ਮਾਰੋ ਮੰਮੀ ਨਾਲ ਬਹਿ ਕੇ, ਹੈਂ।
ਨਹੀਂ ਕੋਈ ਰਹਿਣ ਦੋ ਮੈਨੂੰ ਗੱਲ।
ਮੰਮੀ! ਨਹੀਂ, ਮੈਂ ਮੰਮੀ ਨੂੰ ਮੰਮੀ ਨੂੰ ਕਹਿਣਾ ਵਾ।
ਰਹਿਣ ਦੋ, ਕੋਈ ਗੱਲ ਨਹੀਂ।
ਮੈਂ ਮੈਂ ਮੰਮੀ ਨੂੰ ਬੁਲਾਉਣਾ।
ਖਾਣ ਨੂੰ ਪਾਉਣ ਨੂੰ ਦੇਣ ਡਈ, ਸਾਰਾ ਕੁਝ ਮੈਂ ਬਣਾ ਕੇ ਦੇਣ ਡਈ ਆ, ਫਿਰ ਵੀ ਜ਼ਬਾਨ ਲੜਾਉਂਦੀ ਆ। ਹੁਣ ਸੂਤਰ ਆਊਗੀ, ਏਦਾਂ ਹੀ ਆਉਣਾ ਇਹਨੇ। ਅੱਧੀ ਜ਼ਬਾਨਾਂ ਚੀਜ਼ ਮੰਗਦੀ ਵੀ ਨਹੀਂ ਆ ਤੇ ਮੈਂ ਲਿਆ ਕੇ ਗਾੜੀ ਰੱਖ ਦਿੰਨੀ ਆ।
ਮੰਮੀ, ਕੀ ਤੁਸੀਂ ਅੰਦਰ ਨੂੰ ਮੈਨੂੰ ਪੱਟੀਆਂ ਪੜਾ ਦੇਣਾ ਵਾ? ਮੇਰੇ ਕੋਲ ਤੇ ਉਹਨੂੰ ਚਪੇੜ ਵੱਜ ਚੱਲੀ ਸੀ।
ਹਾਏ ਵੇ ਰੱਬਾ, ਪਤਾ ਨਹੀਂ ਇਹ ਮੁੰਡੇ ਦੇ ਦਿਮਾਗ ਤੋਂ ਕਦੋਂ ਕੰਮ ਲਊਗਾ ਇਹ। ਤੈਨੂੰ ਆਪਣੇ ਆਪ ਅਕਲ ਨਹੀਂ ਆਉਂਦੀ?
ਉਹ ਮੇਰਾ ਦਿਮਾਗ ਖਰਾਬ ਹੋਇਆ, ਮੈਂ ਤੈਨੂੰ ਕੀ ਦੱਸਾਂ, ਮੈਂ ਤੇ ਅੱਗੇ ਸਦਿਆਂ ਆਇਆ ਵਾਂ, ਉਹ ਤੈਨੂੰ ਉੱਤੋਂ ਸਾਨੂੰ ਉਹ ਬਾਹਰਲੀ ਟੈਨਸ਼ਨ।
ਆਹ ਦਿਮਾਗ ਖਰਾਬ ਨੇ ਅੱਗੇ ਇੰਨਾ ਕੁਛ ਕੀਤਾ ਸੀ, ਅਜੇ ਵੀ ਨਹੀਂ ਲੱਗੀ ਤੈਨੂੰ।
ਉਹ ਚੰਗਾ ਆ ਵਾ, ਮੇਰੇ ਕੋਲ ਕੰਟਰੋਲ ਹੋ ਗਈ, ਚਪੇੜ ਨਹੀਂ ਵੱਜੀ, ਬਚ ਗਈ ਆ। ਨਹੀਂ ਤਾਂ ਪੁਆੜਾ ਪੈਣਾ, ਇਹਨੇ ਚੁੱਕ ਕੇ ਮਾਂ ਆਪਣੀ ਨੂੰ ਦੱਸ ਦੇਣਾ ਸੀ। ਤੇ ਕੋਈ ਨਹੀਂ ਪਤਾ ਹੁੰਦਾ, ਮਾੜਾ ਮਾਤੜ ਵੀ ਬੜਾ ਕੁਝ ਕਰ ਜਾਂਦਾ, ਅੱਗੇ ਹੋਇਆ ਹੀ ਆ।
ਵਾਲੇ ਦੀ ਜੜ ਤੇ ਤੂੰ ਆ, ਜਦੋਂ ਉਹਨੂੰ ਪਹਿਲੇ ਦਿਨ ਤੋਂ ਫੋਨ ਲੈਤਾ, ਫੋਨ ਨਾ ਲੈ ਕੇ ਦਿੰਦਾ, ਫੋਨ ਲੈਂਦੀ ਸਾਡੇ ਕੋਲ ਤਾਂ ਪਤਾ ਲੱਗਦਾ ਸਾਨੂੰ ਵੀ ਫੋਨ ਕਰਨਾ ਆਪਣੀ ਮਾਂ ਨੂੰ।
ਪਹਿਲਾਂ ਹੀ ਤੁਸੀਂ ਆਖਿਆ ਸੀ, ਸਾਬੀ ਵਹੁਟੀ ਆਊਗੀ ਨਾ, ਉਹਨੂੰ ਪਹਿਲਾਂ ਫੋਨ ਲੈ ਕੇ ਦੇਈਂ, ਦਿਲ ਲੱਗ ਜੂ ਉਹਦਾ।
ਇਹੋ ਹੀ ਗਲਤੀਆਂ ਮਾਰ ਜਾਂਦੀਆਂ ਨਾ ਮੇਰੀਆਂ, ਇਹ ਗਲਤੀਆਂ ਨਾ ਕਰਾਂ ਤੇ ਫਿਰ ਇੱਥੋਂ ਤੱਕ ਗੱਲ।
ਤੇ ਮੰਮੀ, ਫੋਨ ਤੇ ਲੈ ਕੇ ਦੇਣਾ ਹੀ ਪੈਣਾ ਸੀ, ਜੇ ਨਾ ਲੈ ਕੇ ਦਿੰਦੇ ਤੇ ਅੰਦਰ ਅੰਦਰ ਉਹਦਾ ਦਿਲ ਵੀ ਕਿੱਦਾਂ ਲੱਗਦਾ? ਆਪਾਂ ਕਿਹੜਾ ਉਹਨੂੰ ਵਿਹੜੇ ਤੱਕ ਜਾਣ ਦਿੰਦੇ ਆ?
ਆਹੋ, ਇਹ ਵੀ ਗੱਲ ਸਹੀ ਆ, ਓਦਾਂ ਬਹਿਣਾ ਵੀ ਕਿੱਦਾਂ ਸੀ ਉਹਨੇ ਅੰਦਰ।
ਉਹ ਜਾਓ ਹੁਣ, ਰੋਣ ਡਈ ਉਹ, ਉਹਨੂੰ ਜਾਵੇ ਤੇ ਫਸਲਾ ਕੇ ਕਿੰਨਾ ਕੇ ਹਿਸਾਬ ਨਾਲ ਫੇਰ ਹੱਥ 'ਚ ਕਰੋ, ਹੋਰ ਨਾ ਵੇ ਚੁੱਕ ਕੇ ਫੋਨ ਲਾਵੇ ਆਪਣੀ ਮਾਂ ਨੂੰ।
ਉਹ ਵੀ ਗੱਲ ਹੈਗੀ, ਮੇਰੇ ਕੋਲ ਉਹਨੇ ਹੁਣੇ ਹੀ ਖੁਸ਼ ਹੋ ਜਾਣਾ ਵੇਖੀ।
ਜਾਓ ਫਿਰ, ਮੈਂ ਪੱਠੇ ਦੱਥੇ ਪਾਉਣਾ ਡੰਗਰਾਂ ਨੂੰ।
ਜਾ ਪੱਠੇ ਦੱਥੇ ਪਾਉਣੇ ਆ, ਪਹਿਲਾਂ ਉੱਥੇ ਬੈਠਾ ਰਿਹਾ ਤੂੰ, ਪੱਠੇ ਦੱਥੇ ਪਾਉਣੇ ਬੜੇ।
ਇੱਕ ਤੇ ਸਾਡੀ ਮੰਮੀ ਦਾ ਦਿਮਾਗ ਮੈਨੂੰ ਆਉਂਦੇ ਨੂੰ ਮੇਲਾ ਚੁੱਕਣਾ ਦੇ ਕੇ ਲੱਗੀ ਫਿਰ ਮੰਮੀ ਪਹਿਲੇ ਵਾਲਾ ਹੀ ਕੰਮ ਕਰਾਉਣ। ਚੱਲ ਇੰਨਾ ਸ਼ੁਕਰ ਆ ਮੈਂ ਵੀ ਥੋੜਾ ਬਹੁਤਾ ਆਪਣੇ ਆਪ ਤੇ ਕੰਟਰੋਲ ਕਰ ਗਿਆ। ਖੋਲਾਂ ਮੈਂ ਪੱਗ ਹੁਣ ਤੇ ਜਾਵਾਂ ਪਾਵਾਂ ਡੰਗਰਾਂ ਨੂੰ ਪੱਠੇ ਪਾਣਾ ਬੰਨ ਕੇ।
ਸ਼ੁਕਰ ਹੀ ਹੋਇਆ ਅੱਗ ਬਲ ਗਈ ਕਿਤੇ, ਇੰਨੀ ਠੰਡ ਲੱਗਣ ਡਈ ਕੋਈ ਹਿਸਾਬ ਨਹੀਂ। ਪੋਚਾ ਕਾਹਦਾ ਫੇਰ ਲਿਆ, ਕੱਪੜੇ ਧੋ ਲਏ, ਇੰਨੇ ਨਾਲ ਹੀ ਜਾਨ ਹੀ ਨਿਕਲਣ ਡਈ ਉਹ ਸਰੀਰ ਦੀ। ਹੁਣ ਪਾਣੀ ਗਰਮ ਹੋਊ ਤੇ ਦੋ ਭਾਂਡੇ ਮਾਂਜ ਲੂੰਗੀ। ਤੇ ਧੀ ਦੀ ਵੀ ਬੜੀ ਯਾਦ ਆਉਂਦੀ ਮੈਨੂੰ। ਸੁੱਖ ਆਂਦੀ ਸੀ ਆਣ ਕੇ ਤੇ ਮੇਰੇ ਕੋਲ ਰਹੋ ਦੋ ਦਿਨ। ਮੈਂ ਵੀ ਸੋਚਿਆ ਘਰ ਦੀ ਸਫਾਈ ਸਫੂਈ ਕਰਕੇ ਫੇਰ ਹੀ ਜਾਂਦੀ ਆ, ਜਾਣਾ ਹੀ ਪੈਣਾ ਕੁੜੀ ਵੱਲ। ਮੈਨੂੰ ਤੇ ਬੜਾ ਹੀ ਫਿਕਰ ਹੋਣ ਡਿਆ ਵੀ ਕੁੜੀ ਨੇ ਇੰਨੀ ਗੱਲ ਕਿਉਂ ਆਖੀ ਆ ਫੋਨ ਲਾ ਕੇ। ਮੇਰਾ ਤੇ ਕਿਤੇ ਦਿਮਾਗ ਹੀ ਘੁੰਮਿਆ ਪਿਆ ਅੱਜ ਸਾਰੀ ਦਿਨ, ਇੱਕ ਕੰਮ ਨੇ ਸਤਾਇਆ, ਇੱਕ ਟੈਨਸ਼ਨ ਪੈ ਗਈ ਵਾਧੂ ਦੀ। ਆਹ ਕੁੜੀ ਠੀਕ ਵੀ ਹੋਵੇ ਸਹੀ ਕਿਤੇ, ਉਹਨੇ ਮੈਨੂੰ ਇੰਨੀ ਗੱਲ ਨਹੀਂ ਆਖੀ ਇੱਕ ਵਾਰੀ ਵੀ ਕਿ ਮੰਮੀ ਮੇਰੇ ਕੋਲ ਆਣ ਕੇ ਤੇ ਰਹੋ। ਹਾਏ ਮੈਨੂੰ ਰਹਿਣ ਵੱਲੋਂ ਕਿਉਂ ਆਖਿਆ? ਮੈਨੂੰ ਤੇ ਇੰਨਾ ਫਿਕਰ ਪਿਆ ਈ ਉਹ ਵੀ ਕਹਿਣ ਵਾਲੀ ਗੱਲ ਹੀ ਨਹੀਂ। ਧੀਏ ਤੈਨੂੰ ਰੱਬ ਭਾਗ ਲਾਵੇ, ਆਪਣੇ ਘਰੇ ਰਾਜੀ ਬਾਜੀ ਰਹੋ। ਮੈਂ ਨਹੀਂ ਉਹ ਇੰਨੇ ਜੋਗੀ, ਮੈਂ ਤੇ ਅੱਗੇ ਬੜੀ ਗਰੀਬਣੀ, ਮਸਾਂ ਤੈਨੂੰ ਬੂਹਿਓਂ ਉਠਾ ਲਿਆ ਇੱਕ ਵਾਰੀ। ਸੌਖੇ ਘਰ ਮੈਂ ਆਪਣੀ ਵੱਲੋਂ ਵਿਆਹੀ ਆ ਵੀ ਕਿਤੇ ਮਾਰ ਟੈਲਾਂ ਸ਼ੈਲਾਂ ਲੱਗੀਆਂ, ਘਰ ਬਣਿਆ, ਮੁੰਡਾ ਵੀ ਚੰਗਾ।
ਪੁੱਤ ਕੀ ਗੱਲ ਐ, ਇੰਨੀ ਚੁੱਪ ਜੀ ਬੈਠੀ ਆ?
ਕੁਛ ਨਹੀਂ ਮੰਮੀ, ਤੁਸੀਂ ਕਾਹਤੋਂ ਸਾਬੀ ਨੂੰ ਝੂਠ ਹੀ ਬੋਲਤਾ ਵੀ ਏਦਾਂ ਚਾਚੀ ਦੀ ਸਾਈਡ ਲੈਣ ਦੀ ਜਾਂ ਚਾਚੀ ਦੀ ਗੱਲ ਕਰਦੀ ਐ ਇਹ?
ਪੁੱਤ ਉਹਦਾ ਵੀ ਕੁਛ ਨਹੀਂ ਹਾਲ, ਉਹਨੇ ਤੇ ਗੱਲ ਸੁਣੀ ਵੀ ਨਹੀਂ ਆ, ਅੱਧੀ ਗੱਲ ਸੁਣੀ ਤੇ ਅੰਦਰ ਨੂੰ ਦੌੜ ਆਇਆ। ਮੈਂ ਆਵਾਜ਼ਾਂ ਹੀ ਮਾਰਦੀ ਰਹਿ ਗਈ ਵੀ ਸਾਬੀ ਸਾਬੀ ਗੱਲ ਤੇ ਸੁਣਨਾ ਚੱਜ ਨਾਲ। ਇੰਨਾ ਭੁੜਕੂਗਾ ਨਾ, ਪਤਾ ਨਹੀਂ ਅੱਧੀ ਗੱਲ ਸੁਣਦਾ ਅੱਧੀ ਸੁਣਦਾ ਹੀ ਨਹੀਂ।
ਪਰ ਮੰਮੀ ਮੇਰੇ ਨੂੰ ਤੇ ਵਾਹਵਾ ਹੀ ਬੋਲ ਕੇ ਗਏ ਨਾ।
ਆ ਅੱਗੇ ਆਖਦੇ ਨੇ ਗੁੱਸੇ 'ਚ ਮੇਰੇ ਕੋਲ ਹੱਥ ਚੁੱਕਿਆ ਜਾ ਗਿਆ ਵਾ।
ਨਹੀਂ ਮੰਮੀ, ਚੁੱਕਿਆ ਤੇ ਨਹੀਂ ਆ, ਤੇ ਚੱਲ ਬਾਅਦ ਚ ਤੇ ਉਹਨਾਂ ਨੇ ਮੈਨੂੰ ਸੌਰੀ ਕਹਿਤਾ ਸੀ।
ਆਹੋ, ਮੇਰੇ ਕੋਲ ਵੀ ਮਾਫੀਆਂ ਡਿਆ ਮੰਗਣ, ਮੰਮੀ ਮੇਰੇ ਕੋਲ ਗਲਤੀ ਹੋ ਗਈ, ਬੜੀ ਵੱਡੀ ਗਲਤੀ ਹੋ ਗਈ ਆ।
ਹਮ।
ਚੱਲ ਮੇਰਾ ਪੁੱਤ, ਟੈਨਸ਼ਨ ਨਾ ਲਈ ਕਿਸੇ ਗੱਲ ਦੀ ਵੀ, ਮੈਂ ਇਹੋ ਜਿਹੀ ਗੱਲ ਨਹੀਂ ਸੀ ਉਹਨੂੰ ਕੋਈ ਕਹੀ।
ਚੰਗਾ ਹੋਇਆ ਮੰਮੀ ਓਦਾਂ ਮੈਂ ਨਾਲ ਨਹੀਂ ਗਈ, ਕਹਿਣ ਦੇ ਤੇ ਮੁੰਡਿਆਂ ਦੀ ਲੜਾਈ ਹੋ ਗਈ, ਤੇ ਜੇ ਮੈਂ ਨਾਲ ਚੱਲ ਜਾਂਦੀ ਤੇ ਫੇਰ।
ਉਹੀ ਨਾ ਬਾਹਰ ਕਿਤੇ ਮੁੰਡੇ ਮੁੰਡੇ ਲੜ ਪਏ, ਉਹ ਗੁੱਸਾ ਆਪਣੀ ਉੱਥੇ ਦਾ ਸੀ ਤੇ ਨਿਕਲ ਇੱਥੇ ਗਿਆ ਜਾਣ ਕੇ।
ਚਲੋ ਕੋਈ ਨਹੀਂ ਮੰਮੀ, ਗੁੱਸਾ ਵੀ ਆਪਣਿਆਂ ਤੇ ਹੀ ਨਿਕਲਦਾ ਵਾ।
ਚੱਲ ਪੁੱਤ ਮੇਰੀ ਧੀ, ਇੰਨਾ ਗੁੱਸਾ ਨਾ ਕਰਿਆ ਕਰ ਚੰਗਾ, ਤੈਨੂੰ ਪਤਾ ਹੀ ਇਸ ਸੁਭਾਅ ਦਾ ਭੇਤ ਪਾ। ਤੈਨੂੰ ਪਤਾ ਉਦੋਂ ਵੀ ਰੋਟੀ ਵਾਲਾ ਹੁਣ ਤੇ ਕਿੰਨਾ ਭੁੜਕਣ ਡਿਆ ਪਿਆ ਸੀ, ਤੇ ਅੱਜ ਤੇ ਬਾਹਰ ਲੜਾਈ ਹੋਈ ਆ, ਤੇ ਉਹਦੇ ਕਰਕੇ ਮੈਂ ਅਜੇ ਗੱਲ ਦੱਸੀ ਨਹੀਂ, ਅੱਧੀ ਗੱਲ ਦੱਸੀ ਆ ਤੇ ਸੁਣੀ ਗਿਣੀ ਹੈ ਨਹੀਂ, ਇਹਦਾ ਦੌੜ ਆਇਆ ਵਾ।
ਠੀਕ ਹੈ ਮੰਮੀ, ਚਲੋ ਕੋਈ ਗੱਲ ਨਹੀਂ।
ਤੂੰ ਮੇਰੀ ਧੀ ਟੈਨਸ਼ਨ ਨਾ ਲਿਆ ਕਰ ਕਿਸੇ ਗੱਲ ਦੀ ਹੈਂ, ਤੇ ਏਦਾਂ ਮੂੰਹ ਜਿਹਾ ਲਮਕਾ ਕੇ ਨਾ ਵਿਆਹ ਕਰ, ਮੂੰਹ ਕਿਉਂ ਕਰਨ ਲਮਕਾਉਂਦੀ ਹੁੰਦੀ ਆ?
ਠੀਕ ਹੈ। ਮੰਮੀ, ਮੈਨੂੰ ਤੇ ਇਹਨਾਂ ਦਾ ਅਜੇ ਤੱਕ ਰੂਪ ਹੀ ਵੀ ਨਹੀਂ ਸਮਝ ਆਇਆ, ਕਦੀ ਇੰਨੇ ਮਿੱਠੇ ਵੀ ਜਿੱਦਾਂ ਸ਼ਹਿਦ ਹੁੰਦਾ ਤੇ ਕਦੀ ਇੰਨੇ ਕੌੜੇ ਜਿੱਦਾਂ ਨਿੰਮ।
ਪੁੱਤ ਤੂੰ ਭੇਤ ਪਾ ਇਹਦਾ, ਹੈ ਹੀ ਏਦਾਂ ਦਾ ਵਾ, ਮੇਰੇ ਨਾਲ ਏਦਾਂ ਕਰਦਾ ਵਾ, ਤੂੰ ਤੇ ਫੇਰ ਵੀ ਉਹਦਾ ਜੀਵਨ ਸਾਥੀ ਆ। ਗੁੱਸਾ ਆਵੇ, ਮੈਂ ਉਦੋਂ ਆਉਣ ਲੱਗੀ ਸੀ ਅੰਦਰ, ਮੈਂ ਤਦ ਕਰਕੇ ਨਹੀਂ ਆਈ ਵੀ ਦੋਵਾਂ ਜੀਆਂ ਦੀ ਗੱਲ ਦੇ ਵਿੱਚ ਮੈਂ ਕੀ ਜਾਣਾ ਵਾ।
ਚਲੋ ਕੋਈ ਗੱਲ ਨਹੀਂ ਮੰਮੀ, ਮੈਂ ਤੁਹਾਨੂੰ ਹੁਣ ਕੀ ਕਹਿਣਾ।
ਕਿਉਂ ਕਹਿਣਾ ਕਿਉਂ ਨਹੀਂ, ਮੈਂ ਤੇਰੀ ਮਾਂ ਵਾਂ, ਤੂੰ ਮੈਨੂੰ ਕੁਛ ਨਹੀਂ ਕਹਿ ਸਕਦੀ? ਦੱਸ ਦੇ ਪੁੱਤ ਜੇ ਕੋਈ ਦਿਲ 'ਚ ਗੱਲ ਹੈਗੀ ਆ ਤੇ।
ਨਹੀਂ ਮੰਮੀ, ਦਿਲ 'ਚ ਗੱਲ ਨਹੀਂ ਆ, ਉਹ ਤਾਂ ਮੈਂ ਆਖਣ ਨਹੀਂ ਵੀ ਹੁਣ ਮੇਰਾ ਜੀ ਨਹੀਂ ਲੱਗਣ ਡਿਆ ਇੱਥੇ।
ਕਿਉਂ, ਕਿਹੜੀ ਗੱਲ?
ਮੈਂ ਆਪਣੀ ਮੰਮੀ ਕੋਲ ਜਾਣਾ।
ਮੈਂ ਤੇਰੀ ਮੰਮੀ ਨਹੀਂ ਆ? ਕਿਹੜੀ ਗੱਲ ਦੀ ਟੈਨਸ਼ਨ ਮੇਰੀ ਧੀ ਨੂੰ ਦੱਸ ਤੇ ਸਹੀ ਇੱਕ ਵਾਰੀ। ਅਜੇ ਵੀ ਗੁੱਸੇ ਮੇਰੇ ਨਾਲ?
ਤੁਹਾਡੇ ਨਾਲ ਮੰਮੀ ਥੋੜੀ ਗੁੱਸੇ ਆ, ਨਾ ਮੇਰੇ ਨਾਲ।
ਅਜੇ ਵੀ ਸ- ਸਾਬੀ ਨਾਲ ਵੀ ਗੁੱਸੇ ਆ?
ਨਹੀਂ ਮੰਮੀ, ਮੈਨੂੰ ਨਾ ਅਸਲ 'ਚ ਪੇਕੇ ਕਿਸੇ ਨੇ ਇਦਾਂ ਕਦੀ ਝਿੜਕਿਆ ਹੀ ਨਹੀਂ, ਮੈਂ ਇਦਾਂ ਕਦੀ ਗੁੱਸੇ ਵਿੱਚ ਕਿਸੇ ਨੂੰ ਵੇਖਿਆ ਹੀ ਨਹੀਂ, ਤਾਂ ਫਿਰ ਮੇਰਾ ਦਿਲ ਡਰ ਜਾਂਦਾ ਵਾ।
ਚੱਲ ਪੁੱਤ ਕੋਈ ਨਹੀਂ, ਮੇਰੇ ਕੋਲ ਵੀ ਨਾ ਥੋੜਾ ਉਹ ਚਾਚੀ ਤੇਰੀ ਆਈ ਸੀ ਨਾ ਤੇ ਤਦ ਕਰਕੇ ਬਾਹਰੋਂ ਮੈਂ ਆਈ ਸੀ।
ਕੋਈ ਗੱਲ ਨਹੀਂ ਮੰਮੀ।
ਮੈਂ ਨਾ ਤੈਨੂੰ ਇੱਕ ਚੀਜ਼ ਕਿਹਾ ਸੀ ਨਾ, ਮੈਂ ਬਣਾ ਕੇ ਲਿਆਉਂਗੀ ਤੇਰੇ ਲਈ, ਵਿਖਾਵਾਂ ਤੈਨੂੰ?
ਹਾਂਜੀ ਮੰਮੀ।
ਮੈਂ ਲਿਆਈ ਤੇਰੇ ਲਈ ਬਣਾ ਕੇ, ਪਹਿਲਾਂ ਦੱਸ, ਖੁਸ਼ ਹੋ ਕੇ ਦੱਸ।
ਹਾਂਜੀ ਮੰਮੀ, ਵਿਖਾਓ।
ਹੁਣ ਗੁੱਸਾ ਗਿੱਲਾ ਤੇ ਨਹੀਂ ਹੈਗਾ?
ਨਹੀਂ ਮੰਮੀ।
ਆ ਭਾਈ।
ਅੱਛਾ ਮੰਮੀ ਜੀ, ਇਹ ਮੇਰੇ ਵਾਸਤੇ ਆ?
ਹਾਂ, ਪਾ ਚੂੜੇ ਦੇ ਗਾੜੀ ਵੇਖੀ ਕਿੰਨੀਆਂ ਸੋਹਣੀਆਂ ਲੱਗਦੀਆਂ।
ਮੰਮੀ, ਇਹ ਤੁਸੀਂ ਸੱਚੀ ਮੇਰੇ ਲਈ ਬਣਾਈਆਂ ਆ?
ਹੋਰ ਤੇਰੇ ਲਈ ਬਣਾਈਆਂ ਪੁੱਤ, ਹੋਰ ਮੈਂ ਕਿਹਦੇ ਲਈ ਬਣਾਉਣੀਆਂ ਵਾ? ਪਾ ਵੇਖੀ ਕਿੰਨੀਆਂ ਸੋਹਣੀਆਂ ਲੱਗਦੀਆਂ, ਲੈ ਮੈਂ ਫੜਾ, ਤੂੰ ਪਾ।
ਹਾਏ ਮੰਮੀ, ਤੁਸੀਂ ਤੇ ਫਿਰ ਮੇਰੀਆਂ ਕਿੰਨੀਆਂ ਰੀਝਾਂ ਕੀਤੀਆਂ।
ਤੂੰ ਗੁੱਸੇ ਨਾ ਹੋਇਆ ਕਰ, ਉਹਦੀ ਮਾੜੀ ਮਾੜੀ ਗੱਲ ਤੇ ਗੁੱਸਾ ਨਾ ਕਰਿਆ ਕਰ। ਤੈਨੂੰ ਮੈਂ ਆਖਿਆ ਨਾ, ਤੇਰੀਆਂ ਕਹਿਣ ਤੋਂ ਪਹਿਲਾਂ ਮੈਂ ਰੀਝਾਂ ਪੂਰੀਆਂ ਕਰੂੰਗੀ, ਤੂੰ ਕਹੇਂਗੀ ਵੀ ਨਾ ਤੇ।
ਮੰਮੀ, ਇਹ ਕਿਹਦੇ ਵਿੱਚ ਦੀਆਂ ਬਣਾਈਆਂ ਤੁਸੀਂ? ਤੇ ਮੈਨੂੰ ਟਾਈਟ ਹੀ ਬਣੀਆਂ ਵਾ।
ਬਣਾਈਆਂ ਤੇ ਪੁੱਤ ਤੇਰੇ ਮੇਚੇ ਦੀਆਂ ਹੀ ਆ।
ਫਿਰ ਮੰਮੀ ਤਾਂ
ਮੈਂ ਵੀ ਜੇ ਪਤਾ ਕੀ, ਮਨਜੀਤ ਦੇ ਹੱਥ ਪਤਲੇ ਆ ਨਾ, ਤੇ ਮੈਂ ਮਨਜੀਤ ਦੇ ਮੇਚੇ ਦੀਆਂ ਬਣਾ ਲਈਆਂ, ਮੈਂ ਕਿਹਾ ਤੇਰੇ ਹੱਥ ਵੀ ਏਦਾਂ ਦੇ ਹੋਣਗੇ।
ਨਹੀਂ ਮੰਮੀ, ਮੇਰੇ ਹੱਥ ਤੇ ਮਾਂ ਭਾਰੇ, ਮੈਨੂੰ ਤੇ ਆਈਆਂ ਹੀ ਨਹੀਂ ਆ।
ਲੈ ਪੁੱਤ, ਨਹੀਂ ਆਉਂਦੀ ਲੈ ਫੜਾ ਦੇ, ਮੈਂ ਸੁਨਿਆਰੇ ਨੂੰ ਵਟਾ ਲਿਆਉਂਗੀ। ਲਿਆ ਫੜਾ ਦੇ ਮੇਰਾ ਪੁੱਤ।
ਮੰਮੀ ਇੱਕ ਮਿੰਟ, ਇਹਨਾਂ ਦਾ ਤਾਂ ਕੁਝ ਲੱਗਾ।
ਨਹੀਂ ਲੱਗਾ, ਕੁਛ ਨਹੀਂ ਲੱਗਾ। ਲੱਗਾ ਕੀ ਐਵੇਂ, ਕੁਛ ਵੀ ਨਹੀਂ ਲੱਗਾ ਇੱਥੇ,
ਆ ਮੰਮੀ, ਉਹ ਵੇਖੋ ਵਿੱਚ ਆਟਾ ਜਿਹਾ ਜਿੱਦਾਂ ਲੱਗਾ।
ਕੁਛ ਨਹੀਂ ਲੱਗਾ, ਐਵੇਂ ਜਾਣ ਕੇ ਮਾਰੀ ਜਾਂਦੀ, ਕੁਛ ਨਹੀਂ ਲੱਗਾ, ਮੈਂ ਵਟਾ ਲਿਆਉਂਗੀ ਸੁਨਿਆਰੇ ਕੋਲ।
ਜੇ ਮੰਮੀ ਜੀ ਸੁਨਿਆਰੇ ਕੋ ਵਟਾਉਣੀ ਆ ਤੁਸੀਂ ਤੇ ਉਹ ਤੇ ਫਿਰ ਵੇਖ ਵਿੱਚ ਆਟਾ ਲੱਗਾ ਜੀ।
ਨਹੀਂ, ਆਟਾ ਕਿੱਥੋਂ ਲੱਗਾ? ਡੱਬੀ 'ਚ ਨਹੀਂ ਆਟਾ ਕਿੱਥੇ ਲੱਗਾ ਵਾ?
ਹਾਏ ਮੰਮੀ, ਮੈਨੂੰ ਲੱਭਿਆ ਵੀ ਵਿੱਚ ਆਟਾ ਲੱਗਾ ਵਾ।
ਨਹੀਂ ਨਹੀਂ, ਤੈਨੂੰ ਉਦਾਂ ਹੀ ਲੱਗਣ ਡਿਆ ਵਾ।
ਫਿਰ ਸਾਫ਼ ਕਰ ਲਿਓ ਮੰਮੀ। ਮੰਮੀ ਆਂਦੇ ਨਵੀਆਂ ਚੂੜੀਆਂ ਵਾ, ਉਹ ਤਾਂ ਮੈਨੂੰ ਵਿੱਚ ਗੰਦੀਆਂ ਜਿਹੀਆਂ ਲੱਗਣ ਡਈਆਂ, ਜਿੱਦਾਂ ਕਿਸੇ ਨੇ ਪਾਈਆਂ ਹੁੰਦੀਆਂ। ਮੰਮੀ ਕਹਿੰਦੀ ਨਵੀਆਂ ਚੂੜੀਆਂ, ਵਿੱਚ ਤੇ ਆਟਾ ਲੱਗਾ, ਸਾਫ਼ ਦਿਖਣ ਡਿਆ ਏ ਮੈਨੂੰ। ਤੇ ਨਾਲੇ ਮਨਜੀਤ ਦੀਦੀ ਦੇ ਹੱਥ ਐਡੇ ਵੀ ਪਤਲੇ ਨਹੀਂ ਆ ਵੀ ਇੰਨੀਆਂ ਕੁ ਚੂੜੀਆਂ ਆਉਣ। ਚੂੜੀਆਂ ਹੈ ਕਿਹਦੀਆਂ ਸੀ ਅਸਲ 'ਚ?
ਚੰਗਾ ਹੀ ਹੋਇਆ ਵਿਚੋਲੇ ਦੇ ਆਖੇ ਤੇ ਮੈਂ ਰਿਸ਼ਤਾ ਕਰਤਾ, ਅੱਖਾਂ ਮੀਟ ਕੇ ਮੈਂ ਰਿਸ਼ਤਾ ਕਰਤਾ। ਵਿਚੋਲੇ ਨੇ ਜਿੱਦਾਂ ਆਖਿਆ ਮੈਂ ਉਦਾਂ ਹੀ ਮੰਨ ਗਈ। ਆਂਦਾ ਸੀ ਬਹੁਤ ਵੱਡਾ ਘਰ ਵਾ, ਚੱਲ ਧੀ ਤੇ ਸੌਖੀ ਰਹੂਗੀ ਉੱਥੇ। ਬਹੁਤ ਚੰਗਾ ਹੀ ਹੋ ਗਿਆ। ਧੀ ਭੈਣ ਟਾਈਮ ਨਾਲ ਹੀ ਬੂਹਿਓਂ ਉੱਠ ਜੇ ਤੇ ਚੰਗਾ ਹੁੰਦਾ। ਸਿਫਤਾਂ ਹੀ ਕਰਦੀ ਜੇ ਮੇਰੀ ਧੀ ਦਾ ਫੋਨ ਆਉਂਦਾ ਵਾ, ਇਹੋ ਕਹਿੰਦੀ ਮੇਰੀ ਸੱਸ ਤੇ ਮੇਰੀ ਮਾਂ ਹੀ ਬਣ ਗਈ ਮੰਮੀ, ਬਹੁਤੀ ਚੰਗੀ, ਬਹੁਤਾ ਹੀ ਚੰਗਾ ਸੁਭਾਅ ਵਾ। ਤੇ ਜੇ ਸਾਬੀ ਵੱਲੋਂ ਪੁੱਛਦੀ ਆ, ਆਂਦੀ ਆ ਵੀ ਮੰਮੀ ਉਹ ਉਦੋਂ ਵੀ ਚੰਗਾ, ਸੱਸ ਮੇਰੀ ਉਦੋਂ ਵੀ ਚੰਗੀ, ਕਿਤੇ ਕਿਸੇ ਗੱਲ ਦੀ ਕਮੀ ਨਹੀਂ ਧੀ ਨੂੰ ਆਉਣ ਦਿੰਦੇ। ਸਭ ਕੁਛ ਆਂਦੀ ਟਾਈਮ ਨਾਲ ਮੈਨੂੰ ਲਿਆ ਕੇ ਦਿੰਦੇ ਆ, ਕੋਈ ਲੀੜੇ ਲੱਤੇ ਤੋਂ ਨਹੀਂ, ਕਾਹੇ ਚੀਜ਼ ਤੋਂ ਨਹੀਂ ਆਂਦੀ ਮੈਨੂੰ ਕਮੀ ਮੰਮੀ, ਸਿਰਫ ਆਂਦੀ ਤੇਰੀ ਯਾਦ ਆਉਂਦੀ ਆ।
ਬੱਚੀ ਮਰ ਗਈ ਅੰਤਰ ਆਪੇ ਫਸ ਚੱਲੀ ਸੀ। ਅਸੀਂ ਵੇਖੀਆਂ ਵੀ ਨਹੀਂ, ਕਿਤੇ ਵੇਖ ਹੀ ਲੈਂਦੀ ਵੀ ਕਿਤੇ ਆਟਾ ਫਸਿਆ ਬਲਛਣੀ ਦਾ, ਕਿਤੇ ਆਟਾ ਲੱਗਾ ਰਹਿ ਗਿਆ ਸੀ ਵਿੱਚ। ਆਏ ਹਾਏ, ਮਰ ਜਾਣਾ ਹੀ ਹੁਣੇ। ਇੰਨੀ ਕੋਂਝ ਕੱਢਦੀ ਹੈ ਨਾ, ਕੋਈ ਹਿਸਾਬ ਨਹੀਂ। ਇੱਥੋਂ ਆ ਕੀਤਾ, ਕਿੱਦਾਂ ਕੀਤਾ, ਕਿੱਦਾਂ ਨਹੀਂ ਕੀਤਾ। ਤੈਨੂੰ ਚੀਜ਼ ਮਿਲਦੀ ਤੂੰ ਪਾ, ਪਰ ਨਾ ਉਹ ਗੱਲ ਤੇ ਹੈ ਹੀ ਨਹੀਂ ਇਹਦੇ ਵਿੱਚ।
ਸਮਾਨ ਵੀ ਹੌਲੀ ਹੌਲੀ ਅੰਦਰ ਵਾੜਾਂ, ਪੋਚਾ ਫੇਰਨ ਲੱਗਿਆ ਸਾਰਾ ਕੁਝ ਕੱਢਣਾ ਪੈਂਦਾ। ਵੇਖ ਕੇ ਤੇ ਮੇਰੀ ਧੀ ਦੀ ਕੁਰਸੀ ਹੈਂ ਕਿੰਨੀ ਮੈਂ ਸਾਂਭ ਕੇ ਰੱਖੀ, ਵੇਖ ਕੇ ਤੇ ਕਿਤੇ ਯਾਦ ਆ ਜਾਂਦੀ ਆ ਲਾਡੋ ਜੀ ਦੀ। ਹੈਂ ਜੇ ਕੋਈ ਆ ਜੇ ਤੇ ਆਖਣਾ ਕੱਲੀ ਗੱਲਾਂ ਕਰੀ ਜਾਂਦੀ ਆ, ਕੱਲੀ ਕਰਾਂ ਨਾ ਤੇ ਕਰਾਂ ਕਿਹਦੇ ਨਾਲ ਗੱਲਾਂ, ਕੰਧਾਂ ਨਾਲ ਹੀ ਗੱਲਾਂ ਕਰਨ ਵਾਲੀ ਗੱਲ ਵਾ। ਜੀ ਭੈਣੀ ਜੀ ਮੈਂ ਹੁਣ ਕੀ ਕਰਾਂ, ਮੈਨੂੰ ਕੋਈ ਸਮਝ ਨਹੀਂ ਆਉਂਦੀ। ਨਾ ਤੇ ਸਾਰੀ ਦਿਨ ਕਿਸੇ ਵੱਲ ਜਾਂਦੀ ਆ, ਨਾ ਕੋਈ ਆਉਂਦਾ ਮੇਰੀ ਵੱਲ। ਹੈਂ ਐਵੇਂ ਟਾਈਮ ਜਿਹਾ ਪਾਸ ਹੀ ਕਰੀ ਜਾਂਦੀ ਆ।
ਗੱਲਾਂ ਵੀ ਬਹੁਤੀਆਂ ਕੀ ਕਰਨੀਆਂ ਵਾ, ਇੱਥੇ ਬਹਿਨੀ ਆ, ਘੜੀ ਰਹਿ ਰਾਸ ਹੋਣ ਡਈ ਆ, ਬਈ ਕੇ ਵਾਹਿਗੁਰੂ ਆਨੀ ਆ। ਕੱਲੀ ਨੇ ਕਰਨਾ ਵੀ ਕੀ, ਕੰਮ ਤੇ ਸਾਰਾ ਹੋ ਗਿਆ ਹੁਣ। ਠਹਿਰ ਕੇ ਹੀ ਅੰਦਰ ਵੜਦੀ ਆ, ਹੁਣੇ ਹੀ ਅੰਦਰ ਵੜ ਗਈ ਤੇ ਅੰਦਰ ਬਹਿ ਕੇ ਵੀ ਕੀ ਕਰਨਾ ਵਾ। ਮਹਾਰਾਜ ਦੀ ਬਾਣੀ ਹੁਣ ਡਈ ਕੰਨਾਂ 'ਚ ਪੈਣ ਡਈ ਆ। ਧੰਨ ਗੁਰੂ ਰਾਮਦਾਸ, ਤੂੰ ਹੀ ਆ ਮਾਲਕਾ, ਮੇਰੀ ਧੀ ਠੀਕ ਠਾਕ ਰਵੇ। ਵਾਹਿਗੁਰੂ ਵਾਹਿਗੁਰੂ ਵਾਹਿਗੁਰੂ।
ਇਹ ਮੈਡਮ ਕਿੱਧਰ ਤਿਆਰ ਹੋਣ ਡਈ ਆ, ਕਿੱਦਾਂ ਦੌੜੀ ਫਿਰਦੀ ਆ? ਮੈਨੂੰ ਇਹਨੂੰ ਪੁੱਛਾਂ ਤਾਂ ਸਹੀ ਭਲਾ ਚੱਲੀ ਕਿੱਧਰ ਵਾਂ। ਨਾ ਪੁੱਛਿਆ ਨਾ ਗਿੱਛਿਆ ਤੇ ਆਪੇ ਕੱਪੜੇ ਪਾ ਕੇ ਤੇ ਵੇਖ ਕਿੱਦਾਂ ਕੰਘੀ ਕਿੱਡੇ ਤਾੜ 'ਚ ਰੱਖਣ ਗਈ ਅੰਦਰ। ਆ ਲੈਣ ਦੇ ਬਾਹਰ ਇਹਨੂੰ, ਮੈਂ ਪੁੱਛਦੀ ਆ।
ਮੈਡਮ ਜੀ, ਕਿੱਦਾਂ ਤਿਆਰ ਹੋ ਗਏ? ਪਰਸ ਪੁਰਸ ਪਾ ਲਿਆ ਨੂੰ?
ਮੰਮੀ ਜੀ, ਤੁਹਾਨੂੰ ਪਤਾ ਮੈਂ ਪੜ੍ਹੀ ਲਿਖੀ ਆ, ਮੈਂ ਜੌਬ ਲਈ ਅਪਲਾਈ ਕੀਤਾ ਸੀ ਤੇ ਹੁਣ ਮੈਨੂੰ ਆਫਰ ਆ ਗਿਆ ਤੇ ਮੈਂ ਜੌਬ ਲਈ ਚੱਲੀ ਆ।
ਅਪਲਾਈ ਤੇ ਕੀਤਾ ਸੀ, ਪੁੱਛਿਆ ਕਿਹਨੂੰ ਆ?
ਮੰਮੀ ਜੀ, ਤੁਹਾਨੂੰ ਪਤਾ ਮੈਂ ਤਾਂ ਹੀ ਸਟੱਡੀ ਕੀਤੀ ਆ, ਪੜ੍ਹਨ ਵਾਸਤੇ ਕੀਤੀ ਸੀ।
ਜੋ ਕੁਝ ਵੀ ਹੈਗਾ ਨਾ, ਮਾਂ ਪਿਓ ਦੇ ਘਰ ਛੱਡ ਆਈਦਾ ਵਾ। ਜਿਹੜੇ ਮਾਂ ਪਿਓ ਦੇ ਸ਼ੌਂਕ ਉਹ ਸਹੁਰੇ ਘਰ ਨਹੀਂ ਪੂਰੇ ਹੁੰਦੇ।
ਮੰਮੀ ਜੀ, ਮੈਂ ਪੜ੍ਹੀ ਲਿਖੀ ਆ, ਮੈਂ ਜੌਬ ਕਰਨੀ ਆ। ਮੇਰੇ ਮਾਪਿਆਂ ਨੇ ਪੜ੍ਹਾਇਆ ਲਿਖਾਇਆ, ਇੰਨਾ ਮੇਰੇ ਤੇ ਖਰਚਾ ਕੀਤਾ, ਮੈਂ ਤੇ ਜੌਬ ਕਰਨੀ ਆ।
ਖਰਚਾ ਕੀਤਾ, ਕੋਈ ਸਹਾਨ ਨਹੀਂ ਕੀਤਾ। ਖਰਚਾ ਕੀਤਾ ਤੇ ਕਰਨਾ ਨਹੀਂ ਉਹਨਾਂ। ਦੂਜੀ ਗੱਲ ਆ, ਸਾਡੇ ਘਰ ਦਾ ਰਿਵਾਜ ਨਹੀਂ ਹੈਗਾ ਨਹੁੰ ਧੀ ਜਾ ਕੇ ਬਾਹਰ ਕੰਮ ਕਰੇ।
ਮੰਮੀ ਜੀ, ਮੈਨੂੰ ਜਾਣ ਦਿਓ। ਮੰਮੀ ਜੀ, ਮੈਂ ਤੇ ਜਾਣਾ ਵਾ।
ਨਹੀਂ ਜਾਣਾ, ਜਦੋਂ ਮੈਂ ਕਹੀ ਜਾਂਦੀ ਤੈਨੂੰ ਆਪਣੇ ਆਪ ਹੀ ਨਾ ਘਰ ਜਾਣਾ ਤੂੰ।
ਮੰਮੀ ਜੀ, ਮੈਂ ਜਾਣਾ, ਮੈਂ ਜੌਬ ਲਈ ਅਪਲਾਈ ਕੀਤਾ ਸੀ, ਮੈਨੂੰ ਆਫਰ ਆਇਆ, ਮੈਂ ਜੌਬ ਤੇ ਜਾਣਾ ਵਾ, ਮੈਂ ਪੜ੍ਹੀ ਲਿਖੀ ਆ।
ਚੱਲ ਕੀ ਕੀ ਤੈਨੂੰ ਜਦੋਂ ਜਾਣਾ ਤੂੰ ਜਾਓ ਤੇ ਤੈਨੂੰ ਕੁਛ ਮਿਲਦਾ ਨਹੀਂ ਘਰੋਂ?
ਮੰਮੀ ਜੀ, ਮੈਂ ਪੜ੍ਹਾਈ ਲਿਖਾਈ ਕੀਤੀ ਆ, ਮੈਂ ਵੇਸਟ ਥੋੜੀ ਕਰਨੀ, ਹੁਣ ਪੜ੍ਹਨ ਲਈ ਤਾਂ ਹੀ ਕੀਤੀ ਆ।
ਪਤਾ ਨਹੀਂ ਤੈਨੂੰ ਵੇਸਟ ਕਰਨੀ ਕਿ ਨਹੀਂ ਕਰਨੀ, ਘਰੋਂ ਦਰੀਜ ਚੋਂ ਬਾਹਰ ਪੈਰ ਨਹੀਂ ਪੈਣਾ ਚਾਹੀਦਾ, ਤੈਨੂੰ ਸੁਣਦਾ ਨਾ?
ਮੰਮੀ ਜੀ, ਮੈਂ ਤੇ ਜਾਣਾ ਜੇ, ਮੇਰੇ ਪਾਪਾ ਦਾ ਸੁਪਨਾ ਸੀ, ਮੈਂ ਪੂਰਾ ਕਰਨਾ ਆ।
ਜਾ ਕੇ ਦੱਸ। ਪਾਪਾ ਦਾ ਸੁਪਨਾ ਹੀ ਨਾ, ਪਾਪਾ ਦਾ ਉੱਥੇ ਕਰਨਾ ਜਾ ਕੇ।
ਮੰਮੀ ਜੀ, ਮੇਰੇ ਮਾਪਿਆਂ ਨੇ ਪੜ੍ਹਾਉਣ ਲਿਖਾਉਣ ਤੇ ਕੱਲਾ ਮੇਰੇ ਤੇ ਨਹੀਂ ਖਰਚਾ ਲਾਇਆ, ਤੁਹਾਨੂੰ ਵੀ ਬਹੁਤ ਜਾਇਆ ਵਾ। ਬਾਹਰ ਦੇਖੋ, ਇਹ ਗੱਡੀ ਖੜੀ ਆ।
ਜ਼ਬਾਨ ਨਾ ਲੜਾ। ਗੱਡੀ ਦਿੱਤੀ ਹੈ ਨਾ ਤੇਰੇ ਕਰਕੇ ਦਿੱਤੀ, ਸਾਡੇ ਕਰਕੇ ਨਹੀਂ ਦਿੱਤੀ। ਜਾਂਦੀ ਨਹੀਂ ਤੂੰ ਚੜ ਕੇ, ਅਸੀਂ ਨਹੀਂ ਜਾਂਦੇ।
ਤੇ ਮੰਮੀ ਜੀ, ਸਾਰਿਆਂ ਨੂੰ ਸੁੱਖ ਤੇ ਹੈਗਾ ਨਾ ਮੇਰੀ ਗੱਡੀ ਦਾ।
ਸਾਨੂੰ ਕਹਿੰਦਾ ਸੌਖਾ, ਅਸੀਂ ਗੱਡੀ ਨਹੀਂ ਲੈ ਸਕਦੇ? ਮਾੜੇ ਦਿੱਤੇ ਹੈਗੇ ਬਣਿਓ।
ਤੇ ਪਰ ਮੰਮੀ ਜੀ, ਜਾਂਦੇ ਤੇ ਸਾਰੇ ਹੀ ਆ, ਮੈਂ ਇਕੱਲੀ ਤੇ ਨਹੀਂ ਜਾਂਦੀ।
ਤੈਨੂੰ ਮੈਂ ਕਿੰਨੀ ਵਾਰੀ ਕਿਹਾ ਜ਼ਬਾਨ ਨਾ ਲੜਾ, ਕਿਉਂ ਲੜਦੀ ਆ?
ਮੰਮੀ ਜੀ, ਮੈਂ ਤੇ ਜਾਣਾ ਜੇ ਜੌਬ ਤੇ, ਮੇਰੇ ਪਾਪਾ ਦਾ ਸੁਪਨਾ ਮੈਂ ਪੂਰਾ ਕਰਨਾ ਜੇ। ਮੈਨੂੰ ਪੜ੍ਹਾਇਆ ਲਿਖਾਇਆ, ਬਹੁਤ ਪੈਸਾ ਲਾਇਆ ਉਹਨਾਂ ਨੇ ਮੇਰੇ ਤੇ।
ਪੈਸਾ ਲਾਇਆ, ਸਾਨ ਨਹੀਂ ਕੀਤਾ। ਤੇ ਜਾ ਕੇ ਦੱਸ ਬਾਹਰ ਤੂੰ ਕਿੱਦਾਂ ਜਾਂਦੀ ਆ।
ਮੰਮੀ ਜੀ, ਮੈਂ ਤੇ ਜਾਣਾ ਜੇ, ਮੈਂ ਤੇ ਜਾਣਾ ਜੇ, ਮੈਂ ਤੇ ਜਾਣਾ ਜੇ ਮੰਮੀ ਜੀ,
ਜਾ ਕੇ ਦੱਸ ਤੂੰ ਕਿੱਦਾਂ ਜਾਂਦੀ। ਜਾ ਕੇ ਦੱਸ ਤੂੰ ਕਿੱਦਾਂ ਜਾਂਦੀ ਭਲਾ।
ਮੈਂ ਤੇ ਜਾਣਾ ਜੇ।
ਪਖੰਡ ਕਿੰਨੀ ਕਰਦੀ ਤੂੰ। ਤੈਨੂੰ ਮੈਂ ਕਿੰਨੀ ਵਾਰੀ ਕਿਹਾ ਮੇਰੇ ਨਾਲ ਜ਼ਬਾਨ ਨਾ ਲੜਾਇਆ ਕਰ, ਫਿਰ ਬਾਰ ਬਾਰ ਆਣ ਕੇ ਜ਼ਬਾਨ ਲੜਾਉਂਦੀ ਮੇਰੇ ਨਾਲ।
ਮੰਮੀ ਜੀ, ਇਹਦੇ 'ਚ ਮੇਰੀ ਕੀ ਗਲਤੀ ਆ?
ਬਾਬਾ ਤੈਨੂੰ ਲੱਗਦੀ ਨਹੀਂ ਇਹਦੀ।